ਸਤਿ ਸ਼੍ਰੀ ਅਕਾਲ। ਅੱਜ 30 ਤਰੀਕ ਜਿਹੜਾ ਸੋਮਵਾਰ ਦਾ ਦਿਨ ਚੜ੍ਹਿਆ ਹੈਗਾ। ਅੱਜ ਬੜੀਆਂ ਕੁਝ ਕੁਇਕ ਅਨਾਉਂਸਮੈਂਟਸ ਨੇ ਔਰ ਇਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਬਹੁਤ ਪਾਸਿਓਂ ਇਹ ਡਿਮਾਂਡ ਆ ਰਹੀ ਹੈ ਕਿ ਵੀ ਲੋਕਾਂ ਕੋਲ ਪੈਸੇ ਖਤਮ ਹੋ ਗਏ ਚੀਜ਼ਾਂ ਖਰੀਦਣ ਲਈ, ਸਾਰਾ ਕੁਝ ਕੈਸ਼ ਤੇ ਹੋ ਰਿਹਾ। ਇਸ ਕਰਕੇ ਅਸੀਂ 11 ਵਜੇ ਤੋਂ ਲੈ ਕੇ 2 ਵਜੇ ਤੱਕ ਏਟੀਐਮਾਂ ਤੇ ਲੋਕਾਂ ਨੂੰ ਜਿਹੜੀ ਖੁੱਲ੍ਹ ਦੇ ਰਹੇ ਹੈਗੇ ਆ ਜਾ ਕੇ ਆਪਣਾ ਪੈਸਾ ਕਢਾਉਣ ਦੀ। ਕਰਫਿਊ 'ਚ ਖੁੱਲ੍ਹ ਨਹੀਂ ਹੈਗੀ, ਜਿਵੇਂ ਮੈਂ ਕੱਲ੍ਹ ਦੱਸਿਆ ਸੀ ਦਵਾਈਆਂ ਲੈਣ ਲਈ ਖੁੱਲ੍ਹ ਦਿੱਤੀ ਸੀ। ਇਹ ਸਿਰਫ ਏਟੀਐਮ ਤੇ ਜਾਣ ਦੀ ਪ੍ਰਵਾਨਗੀ ਹੈਗੀ ਹੈ, ਕਰਫਿਊ 'ਚ ਕੋਈ ਢਿੱਲ ਨਹੀਂ, ਕਰਫਿਊ ਚੱਲੇਗਾ। ਏਟੀਐਮ ਤੇ ਤੁਸੀਂ ਜਾਣਾ ਹੈ, ਏਟੀਐਮ ਦਾ ਕਾਰਡ ਲੈ ਕੇ ਪੈਦਲ ਜਾਣਾ, ਕੋਈ ਵੀ ਬੰਦਾ ਮੋਟਰਸਾਈਕਲ, ਸਕੂਟਰ ਤੇ, ਕਾਰ ਤੇ ਨਹੀਂ ਨਿਕਲੂਗਾ। ਨੇੜੇ ਦੀ ਏਟੀਐਮ ਤੇ ਜਾਓ, ਉੱਥੇ ਗੋਲੇ ਮਾਰੇ ਹੋਣਗੇ, ਸੋਸ਼ਲ ਡਿਸਟੈਂਸਿੰਗ 1.5-1.5 ਮੀਟਰ ਦੀ ਤੁਸੀਂ ਰੱਖਣੀ ਹੈ। ਉੱਥੋਂ ਤੁਸੀਂ ਇਹ ਏਟੀਐਮ ਤੋਂ ਪੈਸੇ ਕਢਾਉਣੇ ਹੈ। ਏਟੀਐਮ ਹੈਗੀ ਹੈ ਥੋੜੇ ਅਮੀਰ ਜਾਂ ਮੱਧ ਵਰਗ ਦੇ ਲੋਕਾਂ ਲਈ ਜਿਨ੍ਹਾਂ ਕੋਲੇ ਕਿ ਏਟੀਐਮ ਹੈਗੀ ਹੈ। ਇਸ ਤੋਂ ਇਲਾਵਾ ਜਿਹੜੇ ਬੈਂਕ ਨੇ ਗਰੀਬ ਲੋਕਾਂ ਲਈ 11 ਤੋਂ ਲੈ ਕੇ 2 ਵਜੇ ਤੱਕ ਸਿਰਫ ਉਹਨਾਂ ਲੋਕਾਂ ਲਈ ਜਿਨ੍ਹਾਂ ਕੋਲੇ ਏਟੀਐਮ ਨਹੀਂ ਹੈਗੀ, ਉਹਨਾਂ ਲਈ ਬੈਂਕ ਜਿਹੜੇ ਹੈਗੇ ਆ ਉਹ ਖੁੱਲ੍ਹੇ ਰਹਿਣਗੇ ਹਰ ਰੋਜ਼। ਇਸੇ ਤਰ੍ਹਾਂ ਏਟੀਐਮ ਲਈ ਵੀ ਇਹ 11 ਤੋਂ 2 ਹਰ ਰੋਜ਼ ਹੁਕਮ ਲਾਗੂ ਹੋਏਗਾ। ਜਿਹੜੇ ਮੇਰੇ ਅਮੀਰ ਲੋਕ ਨੇ ਜਿਨ੍ਹਾਂ ਕੋਲ ਏਟੀਐਮ ਹੈ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਉਹ ਜਾ ਕੇ ਬੈਂਕ 'ਚ ਭੀੜ ਨਾ ਕਰਨ, ਸਿਰਫ ਔਰ ਸਿਰਫ ਏਟੀਐਮ ਵਰਤਣ। ਜਿਹੜੇ ਮੇਰੇ ਵੀਰਾਂ ਕੋਲ ਏਟੀਐਮ ਨਹੀਂ ਹੈਗੀ, ਉਹ ਬੈਂਕ 'ਚ ਜਾ ਸਕਦੇ ਨੇ। ਜਿਹੜੇ ਵਿਅਕਤੀ ਕੋਲ ਏਟੀਐਮ ਕਾਰਡ ਹੋਏਗਾ, ਉਹਨੂੰ ਬੈਂਕ ਮੈਨੇਜਰ ਐਂਟਰਟੇਨ ਨਹੀਂ ਕਰੇਗਾ, ਅੰਦਰ ਵੜਨ ਨਹੀਂ ਦਿੱਤਾ ਜਾਏਗਾ ਔਰ ਗਰੀਬਾਂ ਨੂੰ ਜਿਹੜਾ ਹੈਗਾ ਇਹ ਬੈਂਕਾਂ 'ਚੋਂ ਪੈਸਾ ਮਿਲੇਗਾ। ਟਰੇਡਰ ਜਿਹੜੇ ਹੈਗੇ ਆ, ਕਿਉਂਕਿ ਬਹੁਤ ਸਾਰੇ ਟਰੇਡਰ ਹੈ, ਉਹਨਾਂ ਕੋਲ ਕੈਸ਼ 'ਚ ਬਹੁਤ ਪੈਸਾ ਆ ਰਿਹਾ ਹੈ ਜਾਂ ਆਇਲ ਕੰਪਨੀਜ਼ ਕੋਲ ਬਹੁਤ ਪੈਸਾ ਆ ਰਿਹਾ, ਉਹ ਪੈਸੇ ਜਮ੍ਹਾਂ ਕਰਾਉਣ ਲਈ ਜਾਂ ਹੋਰ ਜ਼ਰੂਰੀ ਵਸਤਾਂ ਕਿਸੇ ਹੋਰ ਸੂਬਿਆਂ ਤੋਂ ਮੰਗਵਾਉਣ ਲਈ ਜਿਹੜੀ ਟ੍ਰਾਂਸਫਰ ਕਰਾਉਣੀ ਹੈ, ਉਹਦੇ ਲਈ ਉਹ 11 ਤੋਂ 2 ਬੈਂਕ 'ਚ ਜਾ ਸਕਣਗੇ। ਪਰ ਮੇਰੀ ਅਪੀਲ ਹੈ, ਕਿਉਂਕਿ ਇਹ 11 ਤੋਂ 2 ਅਸੀਂ ਹਰ ਰੋਜ਼ ਆਗਿਆ ਦੇਵਾਂਗੇ, ਤਾਂ ਇਸ ਕਰਕੇ ਇੱਕਦਮ ਭੀੜ ਨਹੀਂ ਲਾਣੀ, ਗੋਲਿਆਂ 'ਚ ਖੜਨਾ ਹੈ, ਦੂਰੀ ਰੱਖਣੀ ਹੈ। ਅੱਜ ਪਹਿਲੇ ਦਿਨ ਤੁਸੀਂ ਜਿਹੜਾ ਹੈਗਾ ਗਰੀਬਾਂ ਨੂੰ ਪੈਸਾ ਲੈਣ ਲਿਓ, ਕੱਲ੍ਹ ਤੋਂ ਤੁਸੀਂ ਚਲੇ ਜਾਇਓ, ਇਹ ਇਸ 'ਚ ਸਹਿਯੋਗ ਕਰੋ। ਜਦੋਂ ਬੈਂਕ 'ਚ ਤੁਸੀਂ ਜਾਣਾ ਹੈ, ਜਿਹੜੇ ਗੋਲੇ ਲੱਗੇ ਆਪਸ 'ਚ ਦੂਰੀ ਰੱਖਣੀ ਹੈ, ਸੈਨੀਟਾਈਜ਼ਰ ਦਾ ਪ੍ਰਯੋਗ ਕਰਨਾ ਹੈ, ਜਾਂਦੇ ਵੇਲੇ ਘਰੋਂ ਚੰਗੀ ਤਰ੍ਹਾਂ ਸਾਬਣ ਨਾਲ ਹੱਥ ਧੋ ਕੇ ਜਾਣੇ ਆ, ਘਰੇ ਪਹੁੰਚ ਕੇ ਫੇਰ ਸਾਬਣ ਨਾਲ ਹੱਥ ਧੋਣੇ ਆ। ਬੈਂਕ ਮੈਨੇਜਰ ਇਹ ਇੰਸ਼ੋਰ ਕਰਨਗੇ ਕਿ ਜਿਹੜੀ ਏਟੀਐਮ ਹੈਗੀ ਆ ਉਹਦੇ ਦਰਵਾਜ਼ੇ ਨੂੰ, ਹੈਂਡਲ ਨੂੰ ਬਾਰ-ਬਾਰ ਸਾਫ਼ ਕੀਤਾ ਜਾਵੇ। ਜਿਹੜਾ ਉਹਨਾਂ ਦਾ ਗਾਰਡ ਹੈਗਾ ਉਹ ਵੀ ਸੈਨੀਟਾਈਜ਼ਰ ਉਪਲਬਧ ਕਰਾਵੇਗਾ ਤੇ ਆਪਾਂ ਸਾਰਿਆਂ ਨੇ ਆਪਣੇ ਆਪ ਨੂੰ ਬਚਾਉਣਾ ਹੈ। ਜਦੋਂ ਤੁਸੀਂ ਪੈਸੇ ਕੱਢ ਕੇ ਆਏ ਹੋ ਜਾਂ ਪੈਸੇ ਕੱਢਣ ਜਾਣ ਲੱਗੇ ਹੋ, ਦੋਨੇ ਵੇਲੇ ਆਪਦੇ ਹੱਥ ਧੋ ਕੇ ਜਾਣੇ ਹੈਗੇ ਆ। ਔਰ ਇਸੇ ਤਰ੍ਹਾਂ ਹੀ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਵੀ ਜੇ ਅਸੀਂ ਅਨਾਜ ਢੋਂਦੇ ਆ, ਸਾਨੂੰ ਪੈਟਰੋਲ ਨਹੀਂ ਮਿਲ ਰਿਹਾ। ਇਸ ਨੂੰ ਦੇਖਦੇ ਹੋਏ ਜ਼ਿਲ੍ਹੇ ਦੇ ਸਾਰੇ ਪੈਟਰੋਲ ਪੰਪ ਜਿਹੜੇ ਹੈਗੇ ਆ 24 ਘੰਟੇ ਉਹਨਾਂ ਨੂੰ ਖੋਲ੍ਹਣ ਦੀ ਮੈਂ ਆਗਿਆ ਦਿੰਦਾ ਹੈਗਾ, ਸਬਜੈਕਟ ਟੂ the condition. Har petrol pump ਤੇ ਸਿਰਫ ਇੱਕ ਕਰਿੰਦਾ ਹਾਜ਼ਰ ਰਹੇਗਾ। ਇੱਕ ਕਰਿੰਦੇ ਦਾ ਜਿਹੜਾ ਪਾਸ ਹੈ, ਪੈਟਰੋਲ ਪੰਪ ਮਾਲਕ ਜਿਹੜੇ ਮੇਰੇ ਹੈਗੇ ਆ ਵੀਰ, ਉਹ DFSC, district food supply controller ਤੋਂ ਲੈ ਲੈਣ। ਅਗੇਨ ਮੈਂ ਕਹਿ ਰਿਹਾ, ਕਰਫਿਊ 'ਚ ਕੋਈ ਢਿੱਲ ਨਹੀਂ ਹੈ। ਸਿਰਫ ਜਿਹੜੀਆਂ ਜ਼ਰੂਰੀ ਅਸ਼ੀਆ ਢੋਣ ਵਾਲੀਆਂ ਚੀਜ਼ਾਂ ਨੇ ਜਾਂ ਅਖਬਾਰਾਂ ਦੇ ਜਿਹੜੇ ਢੋਣ ਵਾਲੇ ਟਰੱਕ ਹੈਗੇ ਨੇ, ਉਹ ਜਿਹੜੇ ਹੈਗੇ ਆ ਇਹਨਾਂ ਪੈਟਰੋਲ ਪੰਪਾਂ ਤੋਂ ਜਾ ਕੇ ਆਪਦਾ ਤੇਲ ਪਵਾ ਸਕਦੇ ਆ, ਕਿਉਂਕਿ ਆਮ ਲੋਕਾਂ ਲਈ ਕਰਫਿਊ ਹੈ, ਆਮ ਲੋਕਾਂ ਦੇ ਸਕੂਟਰ ਮੋਟਰਸਾਈਕਲ ਚੱਲਣੇ ਹੀ ਨਹੀਂ, ਤਾਂ ਉਹਨਾਂ ਨੇ ਤੇਲ ਪਵਾਉਣ ਲਈ ਕਾਹਦੇ ਤੋਂ ਆਉਣਾ ਹੈ? ਜੇ ਲੋਕਾਂ ਨੇ ਉੱਤੇ ਭੀੜ ਕੀਤੀ ਤਾਂ ਉਹਨਾਂ ਦੇ ਵਿਰੁੱਧ, ਜੇ ਕੋਈ ਬਿਨਾਂ ਜ਼ਰੂਰੀ ਕੰਮ ਤੋਂ ਬਾਹਰ ਪੈਟਰੋਲ ਲਈ ਗੇੜੀਆਂ ਮਾਰਨ ਲਈ ਅਗਰ ਪੈਟਰੋਲ ਪਵਾਉਣ ਗਿਆ, ਉਸ ਤੇ ਬੜੀ ਸਖਤ ਕਾਰਵਾਈ ਕੀਤੀ ਜਾਵੇਗੀ। ਸਿਰਫ ਜ਼ਰੂਰੀ ਵਸਤਾਂ ਦੀ ਢੋ ਢੁਆਈ ਲਈ ਪੈਟਰੋਲ ਪੰਪ ਖੁੱਲੇ ਰਹਿਣਗੇ। ਅਖਬਾਰਾਂ ਦਾ ਕੋਈ ਵਹੀਕਲ, ਅਖਬਾਰਾਂ ਦਾ ਕੋਈ ਹੌਕਰ ਅਗਰ ਅਖਬਾਰ ਵੰਡਣ ਦੇ ਕੰਮ ਲਈ ਜਾਂਦਾ, ਉਹਨੂੰ ਕਿਤੇ ਵੀ ਰੋਕਿਆ ਨਾ ਜਾਵੇ। ਮੇਰੀ ਦੁਬਾਰਾ ਤੋਂ ਸਾਰੇ ਸਟਾਫ ਨੂੰ ਥੱਲੇ ਅਪੀਲ ਹੈ। ਇੱਕ ਮੈਂ ਲਾਸਟ ਦੇ ਵਿੱਚ ਇਹ ਗੱਲ ਕਹਿਣਾ, ਮੇਰੇ ਜਿਹੜੇ ਪ੍ਰਵਾਸੀ ਵੀਰ ਹੈਗੇ ਨੇ, ਇਹ ਸਾਡੇ ਪੰਜਾਬ ਦੀ ਇਕਨੋਮੀ 'ਚ ਇਹਨਾਂ ਨੇ ਬੜਾ ਹਿੱਸਾ ਪਾਇਆ ਹੈ। ਹੁਣ ਇਹ ਔਖੀ ਘੜੀ ਵੇਲੇ ਪੈਦਲ ਆਪਦੇ ਘਰਾਂ ਨੂੰ ਜਾ ਰਹੇ ਆ, ਇਹ ਸਾਡੇ ਪੰਜਾਬ ਦੇ ਮੱਥੇ ਤੇ ਕਲੰਕ ਹੈਗਾ। ਕਿਰਪਾ ਕਰਕੇ ਤੁਸੀਂ ਆਪਦੇ ਘਰਾਂ ਨੂੰ ਨਾ ਜਾਓ। ਅਸੀਂ ਡੇਰਾ ਬਿਆਸ ਤੇ ਹੋਰ ਸੰਸਥਾਵਾਂ ਨਾਲ ਗੱਲ ਕੀਤੀ ਹੈ, ਉਹਨਾਂ ਦੇ ਜਿਹੜੇ ਅਸੀਂ ਤੁਹਾਡੇ ਜਿਹੜੇ ਉੱਥੇ ਕੈਂਪ ਸਥਾਪਿਤ ਕਰ ਰਹੇ ਹੈਗੇ ਆ, ਉੱਥੇ ਤੁਹਾਨੂੰ ਲੰਗਰ ਵੀ ਮਿਲੂਗਾ, ਤੁਹਾਡੀ ਸਿਹਤ ਦਾ ਵੀ ਧਿਆਨ ਰੱਖਾਂਗੇ। ਅਗਰ ਤੁਸੀਂ ਹੁਣ ਚੱਲ ਕੇ ਬਿਹਾਰ ਜਾਂ ਯੂਪੀ ਜਾਓਗੇ, ਤੁਹਾਡੀ ਐਨਰਜੀ ਵੈਸੇ ਹੀ ਡਿਪਲੀਟ ਹੋ ਜਾਣੀ ਹੈ, ਭੁੱਖਣ ਭਾਣੇ ਜਾਓਗੇ, ਤੁਸੀਂ ਬਿਮਾਰ ਪੈ ਜਾਓਗੇ ਔਰ ਇਹ ਬਿਮਾਰੀ ਦਾ ਤੋਹਫਾ ਤੁਸੀਂ ਆਪਦੇ ਬੱਚਿਆਂ ਲਈ ਲਿਜਾਓਗੇ। ਆਪਦੇ ਬੱਚਿਆਂ ਦੀ ਸੁਰੱਖਿਆ ਲਈ ਤੁਸੀਂ ਪੰਜਾਬ 'ਚ ਟਿਕੋ। ਸਾਡੀ ਪੁਲਿਸ, ਸਾਡਾ ਪ੍ਰਸ਼ਾਸਨ ਤੁਹਾਡੇ ਨਾਲ ਲਗਾਤਾਰ ਸੰਪਰਕ ਕਰ ਰਿਹਾ। ਕਿਸੇ ਨੂੰ ਕੋਈ ਖਾਣੇ ਦਾਣੇ ਦੀ ਪ੍ਰੋਬਲਮ ਹੈ, ਸਾਡੇ ਕੰਟਰੋਲ ਰੂਮ ਤੇ ਸੰਪਰਕ ਕਰੋ, ਸਾਡੇ ਐਸਡੀਐਮ, ਤਹਿਸੀਲਦਾਰ, ਐਸਐਚਓ ਨਾਲ ਸੰਪਰਕ ਕਰੋ। ਅਸੀਂ ਤੁਹਾਨੂੰ ਜਿੱਥੇ ਤੁਹਾਡਾ ਕੈਂਪ ਬਣਾਵਾਂਗੇ, ਜਿਹੜੀ ਫੈਕਟਰੀ 'ਚ ਤੁਸੀਂ ਬੈਠੇ ਹੋ, ਉੱਥੇ ਹੀ ਅਸੀਂ ਤੁਹਾਨੂੰ ਤੁਹਾਡਾ ਰਾਸ਼ਨ ਪਹੁੰਚਾਵਾਂਗੇ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਇਹ ਵੀਡੀਓਜ਼ ਬਣਾ ਕੇ ਵਾਇਰਲ ਕਰ ਰਹੇ ਆ ਵੀ ਜੀ ਅਸੀਂ ਭੁੱਖੇ ਮਰ ਗਏ। ਇਹ ਗੱਲ ਠੀਕ ਹੋ ਸਕਦੀ ਹੈ, ਕਈ ਸਾਰੇ ਲੋਕ ਜਿਹੜੇ ਹੈਗੇ ਆ ਮਜ਼ਦੂਰੀ ਕਰਕੇ ਰੋਜ਼ ਦੀ ਰੋਜ਼ ਖਾਣਾ ਖਾਂਦੇ ਆ, ਪਰ ਪਹਿਲੇ ਦਿਨ ਤੋਂ ਪੁਲਿਸ ਰਾਹੀਂ, ਸਿਵਲ ਪ੍ਰਸ਼ਾਸਨ ਰਾਹੀਂ ਅਸੀਂ ਐਸੇ ਲੋਕਾਂ ਤੱਕ ਲੰਗਰ ਪਹੁੰਚਾ ਰਹੇ ਹਾਂ। ਸਾਰੇ ਸਰਪੰਚਾਂ ਨੇ, ਸਾਰੇ ਗੁਰਦੁਆਰਿਆਂ ਨੇ ਇਹਨਾਂ ਤੱਕ ਲੰਗਰ ਪਹੁੰਚਾ ਰਹੇ ਹੈਗੇ ਆ। ਇਸ ਤੋਂ ਇਲਾਵਾ ਅਸੀਂ ਲੋਕਲ ਟਰੇਡਰਸ ਤੋਂ ਜਿਹੜਾ ਸਹਿਯੋਗ ਲੈ ਕੇ ਜਿਹੜੇ ਸੁੱਕੇ ਰਸਦ ਦੇ ਪੈਕੇਟ ਬਣਾਏ ਆ, ਉਹ ਵੀ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਹ ਤਹੱਮਲ ਦੀ ਲੋੜ ਹੈ। ਬਹੁਤ ਸਾਰੇ ਜਿਹੜੇ ਐਸੇ ਲੋਕ ਨੇ, ਜਿਹੜੇ ਲਾਲਚੀ ਕਿਸਮ ਦੇ ਲੋਕ ਨੇ, ਉਹ ਜਾਣਬੁੱਝ ਕੇ ਇਸ ਚੀਜ਼ ਦਾ ਫਾਇਦਾ ਨਾ ਉਠਾਉਣ ਔਰ ਇਸ ਤਰ੍ਹਾਂ ਦੀ ਇਮੇਜ ਪ੍ਰਗਟ ਨਾ ਕਰਨ ਕਿ ਪੰਜਾਬ 'ਚ ਖਾਣੇ ਦੀ ਕੋਈ ਕਮੀ ਹੈ। ਮੈਂ ਇਹ ਤੁਹਾਨੂੰ ਕਲੀਅਰ ਕਰ ਦੇਵਾਂ ਕਿ ਅਸੀਂ ਫਰਵਰੀ ਮਾਰਚ ਦੀ ਜਿਹੜੀ ਕਣਕ ਹੈ ਪਿੱਛੇ ਵੰਡ ਕੇ ਹਟੇ ਹਾਂ। ਹੁਣ ਅਸੀਂ ਸੁੱਕਾ ਰਾਸ਼ਨ ਵੀ ਭੇਜ ਰਹੇ ਹਾਂ, ਲੰਗਰ ਵੀ ਭੇਜ ਰਹੇ ਹਾਂ। ਥੋੜੀ ਦੇਰੀ ਹੋ ਸਕਦੀ ਹੈ। ਜਦ ਤੱਕ ਦੇਰੀ ਹੁੰਦੀ ਹੈ, ਪਿੰਡ ਵਾਲੇ ਜਾਂ ਮੁਹੱਲੇ ਵਾਲੇ ਐਸੇ ਲੋਕ ਜਿਨ੍ਹਾਂ ਕੋਲ ਬਿਲਕੁਲ ਰਾਸ਼ਨ ਨਹੀਂ ਹੈ, ਉਹਨਾਂ ਨੂੰ ਰਾਸ਼ਨ ਖਵਾਉਣ। ਪਰ ਆਪਾਂ ਇਹ ਕਹਿ ਕੇ ਕਿ ਕੋਈ ਰਾਸ਼ਨ ਦੀ ਕਮੀ ਹੈ, ਆਪਣੇ ਗੋਦਾਮਾਂ 'ਚ 2 ਸਾਲ ਦਾ ਖਾਣਾ ਪਿਆ ਹੈ ਔਰ ਸਾਡੇ ਜਿਹੜੇ 5 ਲੱਖ ਮੀਟ੍ਰਿਕ ਟਨ ਜਿਹੜੀ ਕਣਕ ਹੈ ਕਿਸਾਨਾਂ ਨੇ ਵੱਢਣੀ ਹੈ, ਉਹ ਖੇਤਾਂ 'ਚ। 5 ਲੱਖ ਮੀਟ੍ਰਿਕ ਟਨ ਦਾ ਮਤਲਬ ਹੈ ਵੀ ਕਿ 50 ਲੱਖ ਕੁਇੰਟਲ, 50 ਲੱਖ ਕੁਇੰਟਲ ਦਾ ਮਤਲਬ ਹੈ ਕਿ 50 ਕਰੋੜ ਕਿਲੋ, ਜਿਹਦੇ ਨਾਲ ਪੂਰਾ ਹਿੰਦੁਸਤਾਨ ਇੱਕ ਦਿਨ ਦਾ ਖਾਣਾ ਖਾ ਸਕਦਾ ਹੈਗਾ। ਸਾਡੇ ਕੋਲ ਅਨਾਜ ਬਹੁਤ ਹੈ। ਕਿਰਪਾ ਕਰਕੇ ਬਾਰ-ਬਾਰ ਇਸ ਤਰ੍ਹਾਂ ਦੀਆਂ ਅਫਵਾਹਾਂ ਨਾ ਫੈਲਾਓ ਕਿ ਕੋਈ ਅਨਾਜ ਦੀ ਕਮੀ ਹੈ। ਤੁਹਾਡੇ ਦੁਆਰੇ ਤੇ ਪਹੁੰਚੂਗਾ, ਪਰ ਜੇ ਕੋਈ ਕਹੇ ਵੀ ਮੇਰੇ ਘਰੇ ਵੀ ਪਿਆ, ਫਿਰ ਵੀ ਮੈਂ ਇਕੱਠਾ ਕਰਨਾ, ਐਸੇ ਲੋਕਾਂ ਨੂੰ ਬਿਲਕੁਲ ਅਸੀਂ ਕੰਸੀਡਰ ਨਹੀਂ ਕਰਾਂਗੇ। ਜਿਹੜੇ ਅਤੀ ਜ਼ਰੂਰੀ, ਅਤੀ ਲੋੜਵੰਦ ਨੇ, ਉਹਨਾਂ ਤੱਕ ਅਨਾਜ ਦੀ ਕੋਈ ਕਮੀ ਨਹੀਂ ਆਉਣ ਦੇਵਾਂਗੇ। ਮੇਰੀ ਇਹ ਸਹੁੰ ਹੈ ਤੁਹਾਡੇ ਸਾਹਮਣੇ। ਔਰ ਤੁਸੀਂ ਥੋੜਾ ਤਹੱਮਲ ਰੱਖੋ ਔਰ ਸਾਨੂੰ ਸਹਿਯੋਗ ਦਿਓ। ਆਪਾਂ ਬਿਮਾਰੀ ਤੋਂ ਬਚਣਾ ਹੈ। ਅਨਾਜ ਦੀ ਕਮੀ ਨਾ ਪੰਜਾਬ 'ਚ ਪਹਿਲਾਂ ਸੀ, ਨਾ ਅੱਜ ਹੈ। ਔਰ ਮੈਂ ਹੋ ਸਕਦਾ ਹੈ ਕੁਝ ਜ਼ਰੂਰੀ ਅਨਾਉਂਸਮੈਂਟਸ ਤੁਹਾਡੇ ਨਾਲ ਲੈ ਕੇ ਸ਼ਾਮ ਨੂੰ ਵੀ ਮੁਖਾਤਬ ਹੋਵਾਂ ਔਰ ਲਗਾਤਾਰ ਤੁਹਾਨੂੰ ਇਹ ਸੂਚਨਾਵਾਂ ਮੈਂ ਦਿੰਦਾ ਰਹੂੰਗਾ। ਔਰ ਇਹ ਜਿਹੜੀਆਂ ਅਸੀਂ ਦੇਖੋ ਪੈਟਰੋਲ ਪੰਪਾਂ ਨੂੰ, ਏਟੀਐਮਾਂ ਨੂੰ, ਬੈਂਕਾਂ ਨੂੰ, ਅਨਾਜ ਦੀ ਜਿਹੜੀ ਇਹ ਸਾਰੀਆਂ ਛੋਟਾਂ ਹੈਗੀਆਂ ਨੇ, ਜੇ ਤੁਸੀਂ ਜ਼ਿੰਮੇਵਾਰੀ ਦਾ ਬਿਹੇਵੀਅਰ ਕਰੋਗੇ, ਜੇ ਤੁਸੀਂ ਗੈਰ ਜ਼ਰੂਰੀ ਚੀਜ਼ਾਂ ਲਈ ਬਾਹਰ ਨਹੀਂ ਆਓਗੇ, ਬਾਜ਼ਾਰਾਂ 'ਚ ਭੀੜਾਂ ਨਹੀਂ ਕਰੋਗੇ, ਤਾਂ ਹੀ ਇਹ ਛੋਟ ਅਸੀਂ ਤੁਹਾਨੂੰ ਦੇ ਸਕਾਂਗੇ। ਜ਼ਿੰਮੇਵਾਰੀ ਦਾ ਮੁਜ਼ਾਹਰਾ ਕਰੋ ਔਰ ਇਹ ਜਿਹੜੀਆਂ ਛੋਟਾਂ ਨੇ, ਇਹਨਾਂ 'ਚ ਬਹੁਤ ਹੀ ਗੈਰ ਜ਼ਰੂਰੀ ਕੰਮਾਂ ਲਈ ਬਾਹਰ ਨਾ ਆਓ, ਤਾਂ ਇਹ ਛੋਟਾਂ ਚੱਲਦੀਆਂ ਰਹਿਣਗੀਆਂ। ਜੇ ਕਿਸੇ ਨੇ ਗੈਰ ਜ਼ਰੂਰੀ ਕੰਮਾਂ ਲਈ ਬਾਹਰ ਆ ਕੇ ਭੀੜਾਂ ਲਾਈਆਂ, ਤਾਂ ਹੋ ਸਕਦਾ ਹੈ ਕਿ ਮੈਨੂੰ ਇਹ ਸਾਰੀਆਂ ਛੋਟਾਂ ਵਾਪਸ ਲੈਣੀਆਂ ਪੈ ਜਾਣ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਨਾਲ ਸਹਿਯੋਗ ਕਰੋਗੇ ਤੇ ਇਹ ਛੋਟਾਂ ਇਦਾਂ ਹੀ ਚੱਲਦੀਆਂ ਰਹਿਣਗੀਆਂ। ਧੰਨਵਾਦ।